ਦੋਸਤੋ, ਸੋਸ਼ਲ ਮੀਡੀਆ ਤੋਂ ਪੈਸੇ ਬਣਾਉਣ ਦੇ ਇੰਨੇ ਜ਼ਿਆਦਾ ਤੇ ਇੰਨੇ ਸੌਖੇ ਤਰੀਕੇ ਨੇ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਘਰੇ ਬੈਠੇ ਆਸਾਨੀ ਨਾਲ ਵਧੀਆ ਰੁਪਈਏ ਬਣਾ ਸਕਦੇ ਹੋ ਥੋੜਾ ਟਾਈਮ ਕੰਮ ਕਰਕੇ। ਤੁਸੀਂ ਹੁਣ ਤੱਕ ਸੁਣਿਆ ਹੋਣਾ ਹੈ ਕਿ ਫੇਸਬੁੱਕ, YouTube ਜਾਂ Instagram ਤੋਂ ਲੋਕ ਮਹੀਨੇ ਦਾ ਲੱਖਾਂ ਰੁਪਈਆ ਬਣਾ ਰਹੇ ਨੇ, ਪਰ ਹੁਣ ਤੁਸੀਂ ਜੋ ਤੁਹਾਡੇ ਫੋਨ ਵਿੱਚ WhatsApp ਚੱਲਦੀ ਹੈ ਉਸ ਦੀ ਸਹੀ ਵਰਤੋਂ ਕਰਕੇ ਵਧੀਆ ਰੁਪਈਏ ਬਣਾ ਸਕਦੇ ਹੋ ਬਹੁਤ ਸੌਖੇ ਤਰੀਕੇ ਨਾਲ। ਬਹੁਤ ਸਾਰੇ ਵੀਰ ਇਸ ਵੀਡੀਓ ਨੂੰ ਦੇਖ ਕੇ ਇਹ ਵੀ ਕਹਿਣਗੇ ਕਿ WhatsApp ਤੋਂ ਰੁਪਈਏ ਬਣਦੇ ਨਹੀਂ, ਪਰ ਕੁਝ ਲੋਕ WhatsApp ਦਾ ਇਸ ਤਰੀਕੇ ਨਾਲ ਇਸਤੇਮਾਲ ਕਰਦੇ ਨੇ ਕਿ ਉਹ ਘਰੇ ਬੈਠੇ ਹੀ ਲੱਖਾਂ ਰੁਪਈਆ ਬਣਾਈ ਜਾ ਰਹੇ ਨੇ। ਕਿਵੇਂ ਕਰਨੀ ਹੈ ਤੁਸੀਂ ਵੀ WhatsApp ਦੀ ਵਰਤੋਂ, ਕਿਵੇਂ ਤੁਹਾਨੂੰ ਰੁਪਈਆ ਬਣਨਾ ਹੈ, ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਣਾ, ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਦੋਸਤੋ, WhatsApp ਤੋਂ ਪੈਸੇ ਬਣਾਉਣ ਦੇ ਲਈ ਤੁਸੀਂ ਕੀ ਕਰਨਾ, ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਰਹੇ ਹੋ, ਤੁਸੀਂ ਸਭ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਦੇ ਵਿੱਚ WhatsApp ਨੂੰ ਓਪਨ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਇੱਕ ਗੋਲ ਆਈਕਨ ਦਿਖਾਈ ਦਊ ਰੰਗ ਬਰੰਗਾ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ mata AI ਦਾ ਚੈਟ ਬਾਕਸ ਓਪਨ ਹੋ ਜਾਣਾ ਹੈ। ਤੁਸੀਂ ਇੱਥੇ ਕੀ ਕਰਨਾ, ਤੁਸੀਂ ਇੱਥੇ ਵਧੀਆ ਵਧੀਆ ਫੋਟੋਆਂ ਬਣਾਉਣੀਆਂ ਨੇ ਤੇ ਉਹੀ ਫੋਟੋਆਂ ਤੋਂ ਤੁਸੀਂ ਰੁਪਈਏ ਬਣਾ ਸਕਦੇ ਹੋ। ਫੋਟੋਆਂ ਤੋਂ ਰੁਪਈਏ ਕਿਵੇਂ ਬਣਨਗੇ ਇਹ ਤੁਹਾਨੂੰ ਬਾਅਦ ਚ ਦੱਸਦੇ ਹਾਂ, ਪਹਿਲਾਂ ਤੁਸੀਂ ਇਹ ਦੇਖੋ ਵੀ ਇੱਥੇ ਫੋਟੋਆਂ ਤੁਸੀਂ ਬਣਾਉਣੀਆਂ ਕਿਵੇਂ ਨੇ। ਤੁਸੀਂ ਜੋ ਕੁਝ ਵੀ ਇੱਥੇ ਲਿਖੋਗੇ ਉਸ ਤਰ੍ਹਾਂ ਦੀ ਫੋਟੋ ਬਣ ਕੇ ਤੁਹਾਡੇ ਸਾਹਮਣੇ ਆ ਜਾਣੀ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਕ ਫੋਟੋ ਬਣਾ ਕੇ ਦਿਖਾ ਦਿੰਦਾ, ਆਪਾਂ ਲਿਖ ਦਿੰਦੇ ਹਾਂ ਇੱਥੇ "A rat use the phone". ਇੱਥੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਫੋਟੋ ਬਣ ਕੇ ਸਾਹਮਣੇ ਆ ਗਈ ਜਿਸ ਦੇ ਵਿੱਚ ਇੱਕ ਚੂਹਾ ਮੋਬਾਈਲ ਫੋਨ ਚਲਾ ਰਿਹਾ ਹੈ। ਤੁਸੀਂ ਇਹੋ ਜਿਹੀਆਂ ਹੀ ਵੱਖੋ ਵੱਖਰੀਆਂ ਫੋਟੋਆਂ ਬਣਾਉਣੀਆਂ ਨੇ, ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਆਉਂਦਾ ਹੈ ਤੁਸੀਂ ਉਹੋ ਜਿਹੀ ਫੋਟੋ ਬਣਾ ਸਕਦੇ ਹੋ। ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਅੰਗਰੇਜ਼ੀ ਲਿਖਣ ਵਿੱਚ ਦਿੱਕਤ ਆਉਂਦੀ ਹੈ ਤੇ ਉਹ ਅੰਗਰੇਜ਼ੀ ਲਿਖ ਨਹੀਂ ਸਕਦੇ, ਕਿਉਂਕਿ ਇੱਥੇ ਜੇ ਫੋਟੋ ਬਣਾਉਣੀ ਆ ਤਾਂ ਤੁਹਾਨੂੰ ਅੰਗਰੇਜ਼ੀ ਲਿਖਣੀ ਪਊਗੀ, ਅੰਗਰੇਜ਼ੀ ਲਿਖੀ ਤੋਂ ਬਿਨਾਂ ਇੱਥੇ ਫੋਟੋ ਨਹੀਂ ਬਣਨੀ ਹੈਗੀ। ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਗੂਗਲ ਦੇ ਵਿੱਚ ਚਲੇ ਜਾਣਾ ਹੈ ਤੇ ਗੂਗਲ ਦੇ ਵਿੱਚ ਜਾ ਕੇ ਤੁਸੀਂ ਸਰਚ ਕਰਨਾ ਹੈ "translate Punjabi to English". "Translate Punjabi to English" ਤੁਸੀਂ ਲਿਖ ਕੇ ਸਰਚ ਮਾਰ ਦੇਣਾ ਹੈ ਤੇ ਪਹਿਲੀ ਉਹ ਵੈਬਸਾਈਟ ਖੁੱਲ ਜਾਣੀ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਉੱਪਰ ਤੁਸੀਂ ਜੋ ਵੀ ਪੰਜਾਬੀ ਵਿੱਚ ਲਿਖੋਗੇ ਉਹ ਥੱਲੇ ਐਟੋਮੈਟਿਕਲੀ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਆ ਜਾਊਗਾ। ਉਹਨੂੰ ਤੁਸੀਂ ਉੱਥੋਂ ਕਾਪੀ ਕਰ ਲੈਣਾ ਹੈ ਤੇ WhatsApp 'ਚ ਜਾ ਕੇ ਪੇਸਟ ਕਰ ਦੇਣਾ ਹੈ, ਉਸ ਨਾਲ ਦੀ ਫੋਟੋ ਬਣ ਕੇ ਸਾਹਮਣੇ ਆ ਜਾਣੀ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਥੇ ਲਿਖ ਕੇ ਦਿਖਾ ਦਿੰਦਾ, ਇੱਕ ਚੂਹਾ ਫੋਨ ਉੱਪਰ ਬੈਠਾ ਹੈ, ਆਪਾਂ ਉਰੇ ਪੰਜਾਬੀ ਲਿਖਤੀ, ਤੁਸੀਂ ਥੱਲੇ ਦੇਖ ਸਕਦੇ ਹੋ "A mouse is sitting on the phone" ਇਹ ਲਿਖਿਆ ਹੋਇਆ ਹੈਗਾ। ਹੁਣ ਤੁਸੀਂ ਇਹਨੂੰ ਇੱਥੋਂ ਕਾਪੀ ਕਰ ਲੈਣਾ ਹੈ, ਕਾਪੀ ਦਾ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਬਣਾ ਹੋਇਆ, ਇਹਨੂੰ ਇੱਥੋਂ ਕਾਪੀ ਕਰ ਲਿਆ। ਕਾਪੀ ਕਰਕੇ ਆਪਾਂ ਬੈਕ ਚਲੇ ਗਏ, WhatsApp ਖੋਲ੍ਹ ਲਈ, ਉੱਥੇ ਹੀ ਆ ਗਏ ਤਾਂ ਆਪਾਂ ਇੱਥੇ ਇਹਨੂੰ ਪੇਸਟ ਕਰ ਦੇਣਾ ਹੈ। ਪੇਸਟ ਕਰਨ ਤੋਂ ਬਾਅਦ ਆਪਾਂ ਓਕੇ ਕਰ ਦੇਣਾ ਹੈ। ਓਕੇ ਕਰਨ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇੱਕ ਫੋਟੋ ਬਣ ਕੇ ਤੁਹਾਡੇ ਸਾਹਮਣੇ ਆ ਜਾਣੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਚੂਹੇ ਦੀ ਫੋਟੋ ਬਣ ਕੇ ਆ ਗਈ ਜੋ ਕਿ ਇੱਕ ਟੈਲੀਫੋਨ ਦੇ ਉੱਪਰ ਬੈਠਾ ਹੈ।
ਤੁਸੀਂ ਇਹੋ ਜਿਹੀਆਂ ਵੱਖੋ ਵੱਖਰੀਆਂ ਫੋਟੋਆਂ ਬਣਾਉਣੀਆਂ ਨੇ, ਚਾਹੇ ਦਿਹਾੜੀ ਦੀਆਂ 10 ਬਣਾ ਲਓ, 5 ਬਣਾ ਲਓ, 20 ਬਣਾ ਲਓ, 100 ਬਣਾ ਲਓ, ਇਹਦੀ ਕੋਈ ਲਿਮਟ ਨਹੀਂ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੀਆਂ ਫੋਟੋਆਂ ਬਣਾ ਸਕਦੇ ਹੋ। ਕੋਸ਼ਿਸ਼ ਕਰੋ ਵੀ ਤੁਹਾਡੀ ਫੋਟੋ ਸਭ ਤੋਂ ਵੱਖਰੀ, ਸਭ ਤੋਂ ਯੂਨੀਕ ਹੋਵੇ। ਤੇ ਉਸ ਤੋਂ ਬਾਅਦ ਇਹ ਫੋਟੋਆਂ ਨੂੰ ਤੁਸੀਂ ਕੀ ਕਰਨਾ, ਆਪਣੇ ਫੇਸਬੁੱਕ ਪੇਜ ਤੇ ਅਪਲੋਡ ਕਰ ਦੇਣਾ ਹੈ, ਕਿਉਂਕਿ ਇਸ ਟਾਈਮ ਜਿਹੜੀ ਫੇਸਬੁੱਕ ਆ ਉਹ ਫੋਟੋਆਂ ਪਾਉਣ ਦੇ ਬਹੁਤ ਹੀ ਵਧੀਆ ਰੁਪਈਏ ਦੇ ਰਹੀ ਆ। ਬਹੁਤ ਸਾਰੇ ਲੋਕ ਸਿਰਫ ਫੋਟੋਆਂ ਪਾ ਕੇ ਹੀ ਮਹੀਨੇ ਦਾ 1500 ਤੋਂ ਲੈ ਕੇ $2000 ਤੱਕ ਬੜੀ ਆਸਾਨੀ ਦੇ ਨਾਲ ਬਣਾ ਰਹੇ ਨੇ। ਹੁਣ ਤੁਸੀਂ ਵੀ ਜਾਓ WhatsApp ਤੇ ਤੇ ਇਹੋ ਜਿਹੀਆਂ ਫੋਟੋਆਂ ਬਣਾਓ ਤੇ ਡੇਲੀ 5 ਤੋਂ ਲੈ ਕੇ 10 ਫੋਟੋਆਂ ਜਿੰਨੀਆਂ ਤੁਹਾਡੇ ਤੋਂ ਹੋ ਸਕਦੀਆਂ ਨੇ ਉਨੀਆਂ ਅਪਲੋਡ ਕਰੋ। ਫੇਸਬੁੱਕ ਪੇਜ ਤੇ ਇਹੋ ਜਿਹੀਆਂ ਫੋਟੋਆਂ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੀਆਂ ਨੇ, ਜੋ ਕਿ ਤੁਸੀਂ ਦੇਖੀਆਂ ਵੀ ਹੋਣਗੀਆਂ, ਇਹਨਾਂ ਦੇ ਲਾਈਕ 1-1 ਮਿਲੀਅਨ ਤੱਕ ਪਹੁੰਚ ਜਾਂਦੇ ਨੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।